ਸੋਸਿਸ ਗੱਲਦਾ ਹੈ ਕਿ ਪਰ ਲੋਕਰਾਜ ਵਾਸਤੇ ਬੜੇ ਮਤਲਬ ਸਾਡੇ ਵਾਸਤੇ ਪਰ ਲੋਕਰਾਜ ਵਾਸਤੇ ਬੜਾ ਕਾਲਾ ਬਿਜੇਪੀ ਪਾਰਟੀ ਦਾ ਪੰਜਾਬ ਦੇ ਵਿੱਚ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਮੋਦੀ ਸਰਕਾਰ ਬੀਜੇਪੀ ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਕਮਜ਼ੋਰ ਜਿਹੜੇ ਵਰਗ ਹੈ ਉਹਨਾਂ ਲਈ ਸਕੀਮਾਂ ਮਸਲਨ ਆਯੂਸ਼ਮਾਨ ਭਾਰਤ ਅ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ ਕੋਈ ਸੈਂਕੜੇ ਸਕੀਮਾਂ ਹਨ ਔਰ ਬੀਜੇਪੀ ਪਾਰਟੀ ਨੇ ਤਕਰੀਬਨ 4400 ਕੈਂਪ ਜਿਹੜੇ ਆ ਪੂਰੇ तमाम ਪੰਜਾਬ ਚ ਲਾਏ ਉਹਦੇ ਚ ਕੋਈ 1,56,000 ਜਿਹੜੇ ਲੋਕ ਸੀ ਉਹਨਾਂ ਨੂੰ ਫਾਇਦਾ ਹੋਇਆ ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲੰਬੇ ਸੀ ਅ ਅੱਜ ਸੁਖਨਾ ਬਲੂ ਜਿਹੜਾ ਕਿ ਗਿੱਦੜਵਗ ਕੰਸਟਿਟੂਐਂਸੀ ਚ ਪਿੰਡ ਹੈ ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਕਿ ਇਹਦੇ ਨਾਲ ਕੋਈ ਡਾਟਾ ਬ੍ਰੀਚ ਹੋਦਾ ਦੇਖੋ ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ ਜ਼ਹਿਰਖਾਨ ਨੂੰ ਪੈਸੇ ਵੀ ਹੈ ਨਹੀਂ ਕੇਂਦਰ ਦੀ ਸਰਕਾਰ ਦੇ ਪੈਸੇ ਹੈ ਸਰਕਾਰ ਦੇ ਪੈਸੇ ਹੈ ਗਰੀਬਾਂ ਨੂੰ ਮਿਲਦੇ ਬਚੋਲਿਆਂ ਨੂੰ ਕੀ ਤਕਲੀਫ ਹੋਣੀ ਅਰ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ ਹਾਂਦੇ ਹਨ ਨਾ ਹੜਾਂ ਨੂੰ ਨੱਕੇ ਨਹੀਂ ਪੈਂਦੇ ਹੜਾਂ 'ਚ ਬੰਨ ਨਹੀਂ ਲੱਗਦੇ ਜਦੋਂ ਦਰਿਆ ਕੁੱਟਦੇ ਆ ਤੇ ਫਿਰ ਉਹ ਤਿੰਕਿਆ ਨਾ ਟਾਲੇ ਨਹੀਂ ਜਾਂਦੇ ਮੇਰੀ ਡੀਐਸਪੀ ਸਾਹਿਬ ਦੇ ਅਸੀਂ ਦਫਤਰ 'ਚ ਬੈਠੇ ਆ ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ ਸਾਡੇ ਸतीश ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ ਸਾਡਾ ਤੇ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ ਬੀਜੇਪੀ ਪਾਰਟੀ ਦੇ ਕੈਂਪ ਹੈ ਇਹ ਰੁਕ ਤਾਂ ਸਕਦੇ ਨਹੀਂ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਇਹ ਇਹ ਰੁਕੂਗਾ ਨਹੀਂ ਇਹ ਤਾਂ ਸੁਗੰਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ ਅਮ ਔਰ ਮੈਂ ਡੀਐਸਪੀ ਸਾਹਿਬ ਨੂੰ ਵੀ ਕਈ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਕਰੋ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ ਚ ਲੈ ਲਓ ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਆ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ ਤੇ ਬੜਾ ਅਫਸੋਸ ਹੈ ਲੱਗਦਾ ਸਰਕਾਰ ਹੀ ਪੰਜਾਬ ਸਰਕਾਰ ਪੰਜਾਬ ਤੇ ਚੱਲਦੀ ਸੌਰੀ ਪੰਜਾਬ ਸਰਕਾਰ ਪੰਜਾਬ ਤੇ ਚੱਲਦੀ ਲੱਗ ਰਿਹਾ ਤੁਹਾਨੂੰ ਲਈ ਚੀਜ਼ ਹੈ ਕਿ ਕੋ ਐਡਮਿਨਿਸਟ੍ਰੇਸ਼ਨ ਤਾਂ ਕੋਲੈਪਸ ਹੋ ਗਈ ਮੈਂ ਪਰਸੋਂ ਫਾਜ਼ਿਲਕਾ ਗਿਆ ਸੀ ਉਹ ਜਲਾਲਾਬਾਦ ਉਥੇ ਫਲੱਡ ਆਏ ਹੋਏ ਆ 10-15000 ਏਕੜ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ ਉਥੇ ਐਡਮਿਨਿਸਟ੍ਰੇਸ਼ਨ ਕੋં ਚੀ ਨਹੀਂ ਮੈਂ ਲੋਕ ਜਿਹੜੇ ਆ ਉਹ ਲੋ ਉਹਨਾਂ ਦੇ ਪਸ਼ੂ ਪਸ਼ੂਆਂ ਨੂੰ ਪੱਠੇ ਹੈ ਨਹੀਂ ਔਰ ਇਸ ਕਿਸਮ ਦੇ ਹਾਲਾਤ ਦੇ ਵਿੱਚ ਔਰ ਇਹ ਕਹਿਣਾ ਕਿ ਅਸੀਂ ਪੁਲਿਸ ਤੇ ਜ਼ਬਰਦਸਤ ਇਹਨਾਂ ਨੂੰ ਰੋਕ ਲਾਂਗੇ ਇਹ ਇਹ ਨਾਮੁਮਕਿਨ ਹੈ ਆ ਬੀਜੇਪੀ ਪਾਰਟੀ ਦਾ ਰਸਤਾ ਜਿਹੜਾ ਹੈ ਕਿ ਇਹ ਰੁਕ ਨਹੀਂ ਸਕਦਾ 16 ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ 50 ਸਟੇਟਾਂ 'ਚ ਸਾਡੀ ਕੋਲੀਸ਼ਨ ਹੈ ਜੇ ਜੇ ਰਾਜਸਥਾਨ ਹਰਿਆਣਾ ਦਿੱਲੀ ਮੱਧ ਪ੍ਰਦੇਸ਼ ਉੱਤਰ ਪ੍ਰਦੇਸ਼ ਗੁਜਰਾਤ ਮਹਾਰਾਸ਼ਟਰ ਅਸਾਮ ਇਹ ਲੋਕ ਜਿਹੜੇ ਆ ਇਕ ਇਹ ਕੋਈ ਬਾਗਲ ਨਹੀਂ ਹੈ ਕਿ ਲੋਕ ਬੀਜੇਪੀ ਨੂੰ ਪਸੰਦ ਕਰਦੇ ਆ ਬੀਜੇਪੀ ਨੂੰ ਪਸੰਦ ਕਰਦੇ ਆ ਕਿਉਂਕਿ ਜਿਹੜੇ ਬੇਬਸ ਹੈ ਜਿਹੜੇ ਬੇਕਸ ਹੈ ਜਿਹੜੇ ਬਿਮਾਰ ਹੈ ਜਿਹੜੇ ਦਰਦਮੰਦ ਹੈ ਜਿਹੜੇ ਗਰਜ਼ਮੰਦ ਹੈ ਮਤਲਬ ਇਹ ਦੇਖੋ ਨਾ ਕਿ ਕਿੰਨੇ ਨਿਆਂ ਭਾਰਤ ਦੇ ਵਿੱਚ ਐਸੀਆਂ ਔਰਤਾਂ ਹੋਣੀਆਂ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਹੋਣੀਆਂ ਕਿਉਂਕਿ ਉਹ ਲੱਕੜ ਤੇ ਤੇ ਚੁੱਲਿਆਂ ਤੇ ਰੋਟੀ ਪਕਾਉਂਦੇ ਸਨ ਉਹਨਾਂ ਦੀ ਜ਼ਿੰਦਗੀ 'ਚ ਕਿੰਨੀ ਇੱਕ ਰੌਸ਼ਨੀ ਆ ਗਈ ਹੋਣੀ ਹੈ ਕਿ ਜੇ ਗੈਸ ਸਿਲੰਡਰ ਤੇ ਗੈਸ ਦੇ ਚੁੱਲ੍ਹੇ ਮਿਲ ਗਏ ਗੱਲਾਂ ਬੜੀਆਂ ਛੋਟੀਆਂ ਨੇ ਕਿ ਇੱਕ ਇੱਕ ਔਰਤ ਦੀ ਕਿੰਨੀ ਡਿਗਨਿਟੀ ਵਧ ਗਈ ਹੋਣੀ ਹੈ ਕਿ ਜਿਨ੍ਹਾਂ ਨੂੰ ਇੱਕ ਟਾਇਲਟ ਮਿਲ ਗਿਆ ਯੂ ਨੋ ਕਿ ਇੱਕ ਗਰੀਬ ਦਾ ਉਹ ਉਹਨਾਂ ਦਾ ਕੀ ਹਾਲ ਹੈ ਜਿਨ੍ਹਾਂ ਦਾ ਸਿਰ ਤੇ ਉੱਤੇ ਛੱਤਾਂ ਔਰ ਇਹ ਜਿਹੜੇ ਜਿਹੜੇ ਬੰਦਿਆਂ ਨੂੰ 5-5 ਲੱਖ ਰੁਪਏ ਦੇ ਇਲਾਜ ਦੀ ਸਹੂਲਤ ਮਿਲ ਗਈ ਔਰ ਇਹਨਾਂ ਨੂੰ ਸੋ ਬੀਜੇਪੀ ਦਾ ਤਾਂ ਅੱਜ ਮੈਂ ਕਹਾਂਗਾ ਕਿ ਬੀਜੇਪੀ ਦਾ ਤਾਂ ਇੱਕੋ ਹੀ ਕਸੂਰ ਹੈ ਕਿਉਂਕਿ ਬੀਜੇਪੀ ਜੇ ਤਾਂ ਇਹ ਹੋਵੇ ਕਿ ਜਿਹੜੀ ਅਸੀਂ ਸਰਕਾਰ ਬਣਾਉਂਦੇ ਤਾਂ ਸਰਕਾਰ ਤਾਂ ਦੂਜੀਆਂ ਪਾਰਟੀਆਂ ਵੀ ਬਣਾਉਂਦੀਆਂ ਰਹੀਆਂ ਕਾਂਗਰਸ ਨੇ ਵੀ ਸਰਕਾਰ ਬਣਾਈ ਐ ਅਕਾਲੀ ਦਲ ਦੀ ਵੀ ਸਰਕਾਰ ਸੀ ਬੀਜੇਪੀ ਦਾ ਤਾਂ ਇੱਕ ਕੋਈ ਕਸੂਰ ਹੈ ਕਿ ਬੀਜੇਪੀ ਨੇ ਜਿਹੜੀ ਰਾਜਨੀਤੀ ਕੀਤੀ ਹੈ ਇਹ ਕਿਸਾਨਾਂ ਦੀ ਨੌਜਵਾਨਾਂ ਦੀ ਪਰ ਜਿਹੜੇ ਬੇਬਸ ਹੈ ਜਿਹੜੇ ਬੇਕਸ ਹੈ بس ਇਹ ਕਸੂਰ ਹੈ ਇਸ ਕਸੂਰ ਦੀ ਵਜ੍ਹਾ ਨਾਲ ਡੀਐਸਪੀ ਸਾਹਿਬ ਦੇ ਕਮਰੇ ਚ ਅਗਲੀ ਗੱਲ ਕੀ ਹੈ ਬਬਰ ਸਾਹਿਬ ਅਗਲਾ ਕਦਮ ਤਾਂ ਇਹ ਹੈ ਕਿ ਇਹਾ ਤਾਂ ਅਰੈਸਟ ਪਾਲਣ ਪਰ ਅਸੀਂ ਥਾਣੇ ਚ ਬਹਿ ਜੀ ਜਾਂ ਜੇਲ੍ਹ ਚ ਬਹਿ ਜੀ ਵਰਨਾ ਇਹ ਕੈਂਪ ਤਾਂ ਜੀ ਚੱਲਣਾ ਸਰ ਅੱਜ ਦੀ ਗੱਲ ਕਰੀਏ ਤਾਂ ਕਿੰਨੇ ਵਿਅਕਤੀ ਜਿਹੜੇ ਹੈ ਉਹ ਰੀਟੇਨ ਕੀਤੇ ਗਏ ਸਰ ਇਹ ਜਿੱਤੇ ਤੱਕ ਇਹ ਨਹੀਂ ਦੱਸ ਰਹੇ ਕਿ ਡਿਟੇਨ ਕੀਤਾ ਹੈ ਰਾਉਂਡ ਅਪ ਕੀਤਾ ਹੈ ਅਰੈਸਟ ਪਾਉਣਗੇ ਪ੍ਰੀਵੈਂਟਿਵ ਅਰੈਸਟ ਪਾਉਣਗੇ ਇਹ ਤਾਂ ਇਹ ਇਹ ਹੀ ਦੱਸ ਸਕਦੇ ਜੀ ਸਰ ਤੁਹਾਡੀ ਲਾਗ ਭਾਗੇ 1 ਘੰਟਾ ਡੀਐਸਪੀ ਸਾਹਿਬ ਨਾਲ ਮੁਲਾਕਾਤ ਹੋਈ ਆ ਉਸ ਦਰਮਿਆਨ ਉਹਨਾਂ ਨੇ ਕੁਝ ਨਹੀਂ ਤੁਹਾਨੂੰ ਦੱਸਿਆ ਨਾ ਸਰ ਇਹ ਵੀ ਫਰਦਰ ਜਿਹੜੇ ਆਰਡਰ ਜਾਂ ਇਨਸਟਰਕਸ਼ਨਸ ਵੀ ਇੰਤਜ਼ਾਰ ਚ ਚਲੋ ਇਹਨਾਂ ਦਾ ਤਾਂ ਵਿਚਾਰਿਆਂ ਦਾ ਕੀ ਕਸੂਰ ਹੈ ਬੇਬਸ ਥੈਂਕ ਯੂ ਸਰ ਇੱਕ ਮਿੰਟ ਸਰ